Gurdeep Singh Kotli ਸਾਡੇ ਨਾਲ ਅ, ਸਰਦਾਰ ਜੀ ਬੂਟਾ ਸਿੰਘ ਰਣਸੀਂਹਕੇ ਗੋਰਾ ਸਿੰਘ ਮੱਤੇ ਨੂੰ ਲੈ ਕੇ ਜੋ ਹੋਇਆ, ਉਹਨਾਂ ਦੇ ਵੱਲੋਂ ਇਲਜ਼ਾਮ ਹੈ ਵੀ ਮੇਰੇ ਨਾਲ ਇਸ ਤਰ੍ਹਾਂ ਬਦਸਲੂਕੀ ਕੀਤੀ ਗਈ ਹੈ, ਅ, ਪਾਣੀ ਗੰਦਾ ਪਿਲਾਇਆ ਗਿਆ। ਕਿਵੇਂ ਦੇਖਦੇ ਹੋ ਇਸ ਗੱਲ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਧੰਨਵਾਦ ਕਿ ਤੁਸੀਂ ਲੋਕਾਂ ਦੇ ਮੁੱਦੇ ਮੇਰੇ ਵਰਗੇ ਗਰੀਬ ਬੰਦੇ ਨੂੰ ਬੋਲਣ ਦਾ ਮੌਕਾ ਦਿੰਦੇ ਹੋ। ਗੋਰਾ ਮੱਤਾ ਮਜ਼ਦੂਰ ਆਗੂ ਆ, ਜਿੱਥੇ ਨਰੇਗਾ 'ਚ ਕੰਮ ਕਰਦਾ ਜਾਂ ਕਰਾਉਂਦਾ, ਉੱਥੇ ਨਾਲ ਸ਼ੇਰੇ ਪੰਜਾਬ ਅਕਾਲੀ ਦਲ ਦਾ ਸਾਡਾ ਤਕੜਾ ਲੀਡਰ ਤੇ ਵਰਕਰ। ਔਰ ਉਹਨੂੰ ਪਿਛਲੇ ਦਿਨੀ ਇਕੱਤੀ ਜਨਵਰੀ ਨੂੰ ਪੁਲਿਸ ਨੇ ਫੜਿਆ, ਜੈਤੋ ਵਾਲੀ ਨੇ, ਅੱਖਾਂ ਤੋਂ ਬੰਨ੍ਹ ਕੇ ਤੇ ਸੀ ਸਟਾਫ ਲੈ ਗਏ ਫਰੀਦਕੋਟ। ਉੱਥੇ ਲਿਜਾ ਕੇ ਉਹਨੂੰ ਇੰਟਰੋਗੇਸ਼ਨ ਐਂ ਕੀਤੀ ਜਿਵੇਂ ਕੋਈ ਬਹੁਤ ਵੱਡਾ ਬਦਮਾਸ਼ ਹੁੰਦਾ। ਤੇ ਜਦੋਂ ਉਹਨੂੰ ਕੁੱਟਦੇ ਸੀ, ਕੁੱਟਿਆ ਵਾ ਬੰਦਾ ਪਾਣੀ ਮੰਗਦਾ, ਸਾਡੇ ਤੇ ਕੁੱਟ ਪਈ ਆ, ਸਾਨੂੰ ਤਾਂ ਪੁਲਿਸ ਨੂਣ ਵਾਲਾ ਪਾਣੀ ਪਿਆਉਂਦੀ ਸੀ ਹੁਣ ਇਹਨਾਂ ਨੇ ਉਹਨੂੰ ਲੈਟਰੀਨ ਵਾਲਾ ਪਾਣੀ ਪਿਆਇਆ ਗੰਦਾ।
ਜੀ।
ਔਰ ਇਹ ਪਹਿਲੀ ਵਾਰ ਹੋਇਆ ਕਿ ਕੋਈ ਮਨੁੱਖ ਮਨੁੱਖ ਨੂੰ ਲੈਟਰੀਨ ਵਾਲਾ ਪਾਣੀ ਪਿਆਵੇ, ਇਹ ਪਹਿਲੀ ਵਾਰ ਹੋਇਆ। ਉਹ ਸਾਡੀਆਂ ਤਾਂ ਅੱਖਾਂ 'ਚ ਹੰਝੂ ਆ ਗਏ ਉਹਦੀਆਂ ਗੱਲਾਂ ਸੁਣ ਕੇ ਵੀ ਐਂ ਕੁੱਟਿਆ ਤੇ ਐਵੇਂ ਲੈਟਰੀਨ ਵਾਲਾ ਪਾਣੀ ਪਿਆਉਂਦੇ ਰਹੇ। ਇਸ ਕਰਕੇ ਇਹ ਮੁੱਦਾ ਗੋਰੇ ਤਾਂ ਕੁੱਟ ਪਏਗੀ, ਹੁਣ ਕੁੱਟ ਨਾ ਵਾਪਸ ਆਵੇ, ਪਰ ਅੱਗੇ ਨਾ ਐਮ ਐਲ ਏ ਜਾਂ ਸਰਕਾਰ ਜਾਂ ਅਫਸਰ ਇਹ ਗਲਤੀ ਕਰਨ ਇਹੀ ਜੀ ਕਿ ਬਿਨਾਂ ਵਜ੍ਹਾ ਕਿਸੇ ਬੰਦੇ ਨੂੰ ਉਹ ਤੇ ਸੱਤ ਇਕਵੰਜਾ ਦਾ ਪਰਚਾ, ਫਿਰ ਐਸ ਡੀ ਐਮ ਜ਼ਮਾਨਤ ਨਾ ਲਵੇ। ਉਹ ਵੀ ਗੁਰਦੀਪ ਸਿੰਘ ਬਠਿੰਡੇ ਨੇ ਵਿੱਚ ਆ ਕੇ ਜ਼ਮਾਨਤ ਕਰਾਈ ਵੀ ਲੈਂਦੇ ਕਿਉਂ ਨਹੀਂ, ਇਹਦਾ ਗੁਨਾਹ ਕੀ ਆ? ਉਹਨੂੰ ਅਸੀਂ ਉਹ ਵੇਹਣੇ ਆ ਵੀ ਇੱਕ ਸਰਕਾਰ ਅਨਾੜੀਆਂ ਦੇ ਹੱਥਾਂ 'ਚ ਆ, ਸਰਕਾਰ ਨੂੰ ਪਤਾ ਕੁਝ ਨਹੀਂ, ਕਮਲੇ ਹੋਏ ਆ ਦਿੱਲੀ ਹਾਰਕੇ ਵੀ ਹੁਣ ਲੋਕਾਂ ਨੂੰ ਕੁੱਟ ਕੇ ਤੇ ਆਵਾਜ਼ ਦਬਾ ਦੇਈਏ। ਆਵਾਜ਼ ਕਦੇ ਦਬਦੀ ਨਹੀਂ ਹੁੰਦੀ ਕੁੱਟੇ ਨਾਲ, ਆਵਾਜ਼ ਦਬਦੀ ਹੁੰਦੀ ਆ ਪਿਆਰ ਨਾਲ। ਇਸ ਕਰਕੇ ਲੋਕਾਂ ਲੋਕਤੰਤਰ ਆ ਭਾਰਤ ਦੇ ਵਿੱਚ, ਹਰ ਇੱਕ ਬੰਦੇ ਨੂੰ ਆਪਦੀ ਆਵਾਜ਼ ਬੁਲੰਦ ਕਰਨ ਦਾ ਅ, ਅਧਿਕਾਰ ਦਿੱਤਾ ਸੰਵਿਧਾਨ ਦੇ ਵਿੱਚ। ਧਰਨਾ, ਮੁਜ਼ਾਹਰਾ, ਕਾਨਫਰੰਸ ਅਸੀਂ ਕਰ ਸਕਦੇ ਹਾਂ, ਉਹ ਗੋਰਾ ਕਰ ਸਕਦਾ, ਉਹਨੂੰ ਕੁੱਟੂ ਕਿਵੇਂ? ਇਸ ਕਰਕੇ ਇਹ ਜਿਹੜਾ ਤਸ਼ੱਦਦ ਆ ਇਹ ਰਾਜਸੀ ਤੌਰ ਤੇ ਕਿ ਗੋਰਾ ਐਮ ਐਲ ਏ ਨਾ ਖੜ੍ਹ ਜੇ, ਗੋਰਾ ਕਿਤੇ ਮੇਰੇ ਮੁਕਾਬਲੇ ਐਮ ਐਲ ਏ ਬਣ ਨਾ ਜਾਵੇ। ਰਾਜਸੀ ਤੌਰ ਤੇ ਉਹਨੇ ਗਾਂਹ ਅਫਸਰਾਂ ਨੂੰ ਵਰਤ ਲਿਆ ਤੇ ਅਫਸਰਾਂ ਨੇ ਗਲਤੀ ਇਹ ਕੀਤੀ ਕਿ ਸਰਕਾਰਾਂ ਤਾਂ ਬਦਲਦੀਆਂ ਰਹਿੰਦੀਆਂ, ਫਿਰ ਕਿੰਨੀ ਕੁ ਵਾਰ ਤੁਸੀਂ ਲੋਕਾਂ ਨਾਲ ਵਿਦਰੋਹ ਇਹ ਕਰੋਗੇ, ਤੁਸੀਂ ਵਿਰੋਧ ਪਾਓਗੇ, ਤੁਹਾਡੇ ਗਾਂਹ ਬੱਚੇ ਵੀ ਆ, ਸਾਡੇ ਵਿੱਚੋਂ ਹੀ ਅਫਸਰ ਆ, ਅਫਸਰ ਕਿਤੋਂ ਬਾਹਰੋਂ ਤਾਂ ਆਏ ਨਹੀਂ, ਆਪਣੇ ਮੁੰਡੇ ਪੁਲਿਸ 'ਚ ਲੱਗੇ, ਆਪਣੇ ਐਸ ਡੀ ਐਮ ਆ, ਆਪਣੀ ਸਰਕਾਰ ਆ। ਪਰ ਇਹ ਲੋਕ ਭੁੱਲ ਜਾਂਦੇ ਆ ਕਿ ਮੁੜ ਕੇ ਖਾਵਣੀ ਅਸੀਂ ਇਸ ਪੋਜੀਸ਼ਨ 'ਤੇ ਰਹਾਂਗੇ। ਇਸ ਕਰਕੇ ਸਾਡੀ ਪਾਰਟੀ ਨੇ ਅੱਜ ਇੱਥੇ ਇੱਕ ਮੀਟਿੰਗ ਰੱਖੀ ਆ, ਜਿਹੜੀ ਮੀਟਿੰਗ 'ਚ ਭਰਾਤਰੀ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹੋਰ ਅਕਾਲੀ ਦਲ, ਵਪਾਰੀ ਸਾਰੇ ਲੁਧਿਆਣੇ ਤੋਂ ਵੀ ਆਏ ਆ। ਅਗਲੀ ਰਣਨੀਤੀ ਜੋ ਪ੍ਰਧਾਨ ਗੁਰਦੀਪ ਸਿੰਘ ਬਠਿੰਡਾ ਸਾਡਾ, ਮੈਂ ਐਕਟਿੰਗ ਪ੍ਰਧਾਨ ਆ, ਉਹ ਜੋ ਪ੍ਰੋਗਰਾਮ ਦੇਣਗੇ ਉਹਦੇ 'ਤੇ ਅਸੀਂ ਪਹਿਰਾ ਦੇਵਾਂਗੇ। ਪਰ ਮੇਰੀ ਨਿੱਜੀ ਰਾਏ ਆਪਦੀ ਇਹ ਆ ਬਈ ਉਹਨਾਂ ਅਫਸਰਾਂ ਤੋਂ ਮਾਫੀ ਮੰਗਾਉਣੀ ਚਾਹੀਦੀ ਆ ਔਰ ਗੋਰੇ ਨੂੰ ਮੁਆਵਜ਼ਾ ਦੇਣਾ ਚਾਹੀਦਾ ਤਾਂ ਤਾਂ ਜੋ ਅੱਗੇ ਕੋਈ ਇਹੋ ਜਿਹੀ ਗਲਤੀ ਨਾ ਕਰੇ। ਤੇ ਇਹ ਗੱਲ ਇੱਕ ਨੰਗੀ ਹੋ ਜਾਣੀ ਚਾਹੀਦੀ ਆ ਕਿ ਐਮ ਐਲ ਏ ਨੇ ਕਟਾਇਆ, ਅਫਸਰਾਂ ਨੇ ਕਿਉਂ ਕੁੱਟਿਆ, ਐਸ ਡੀ ਐਮ ਦੀ ਬੋਲੀ ਕਿਉਂ ਮਾੜੀ ਆ, ਇਹਦੇ ਪਿੱਛੇ ਰਾਜ ਕੀ ਆ। ਇਹ ਸਾਨੂੰ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਸੀਗਾ ਪਹਿਲਾ ਕਿ ਗੋਰੇ ਦੀ ਅਸੀਂ ਗੱਲ ਲੋਕਾਂ 'ਚ ਲੈ, ਅੱਜ ਚੈਨਲ ਆਏ ਆ, ਅਖਬਾਰ ਆਏ ਆ, ਕੱਲ੍ਹ ਨੂੰ ਇਹ ਸ਼ਾਇਦ ਵੱਡੇ ਪੱਧਰ 'ਤੇ ਗੱਲ ਉੱਠੇ, ਉਹ ਤੋਂ ਬਾਅਦ ਫਿਰ ਅਗਲੀ ਗੱਲ ਚੱਲੂਗੀ। ਫਿਰ ਪੁਲਿਸ ਵਾਲੇ ਵੀ ਪਹੁੰਚ ਕਰਨਗੇ, ਜਿਵੇਂ ਬਰਗਾੜੀ ਮੋਰਚੇ 'ਚ ਸਾਡੇ ਕੋਲ ਸਾਰੇ ਫਿਰ ਆ ਜਾਂਦੇ ਸੀ ਕਿ ਜੀ ਮਾਫੀ ਦਿਓ, ਗਲਤੀਆਂ ਹੋ ਗਈਆਂ।
ਮਾਫੀ ਦੇਣ ਦੇ ਨਾਲ ਕਿਤੇ ਲੱਗਦਾ ਐਮ ਐਲ ਏ ਨੂੰ ਜਾਂ ਪ੍ਰਸ਼ਾਸਨ ਨੂੰ ਇਹ ਗੋਰੇ ਦਾ ਜਿਹੜਾ ਉਹ ਜ਼ਖਮ ਹੈ ਜਿਹੜੇ ਉਹ ਭਰ ਜਾਣਗੇ?
ਨਹੀਂ ਭਰਨੇ, ਨਹੀਂ ਭਰਨੇ। ਵੇਖੋ ਕਿਹੜੀ ਗੋਰੇ ਦੇ ਕੁੱਟ ਪੈਗੀ, ਉਹ ਕਦੇ ਵੀ ਨਹੀਂ ਭਰਨੇ। ਉਹਦਾ ਇੱਕ ਲੋਕਾਂ ਸੰਦੇਸ਼ ਜਾਊਗਾ ਕਿ ਜੇ ਇਹੋ ਜਿਹਾ ਅਫਸਰ ਕਰਦੇ ਮੁੜ ਕੇ ਗਲਤੀਆਂ ਤੇ ਮਾਫੀਆਂ ਹੀ ਮੰਗਦੇ ਆ। ਉਹ ਮੈਂ ਇਹ ਦਵਾਉਣਾ ਚਾਹੁੰਦਾ ਲੋਕਾਂ 'ਚ ਵੀ ਇਹ ਐਮ ਐਲ ਏ ਇਕੱਲਾ ਐਮ ਐਲ ਏ ਇਸ ਨੂੰ ਨਹੀਂ ਜਾਊਗਾ। ਇਹ
ਮਾਫੀ ਮੰਗਾਉਣ ਦੀ ਬਜਾਏ ਜਿਵੇਂ ਸੰਵਿਧਾਨਕ ਲੜਾਈ, ਜਿਵੇਂ ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਹਾਈ ਕੋਰਟ ਦੀਆਂ ਪੌੜੀਆਂ, ਇਸ ਤਰ੍ਹਾਂ ਕਿਵੇਂ ਮਾਫੀ ਮੰਗਾਉਣਾ ਚੰਗਾ ਕਿ
ਉਹ ਉਹ ਵੇਖੋ ਹਾਈ ਕੋਰਟ ਦੀਆਂ ਕੋਰਟ ਦੀਆਂ ਪੌੜੀਆਂ ਵੀ ਉਹ ਵੀ ਕੇਸ ਵੀ ਹੋ ਸਕਦਾ। ਉਹ ਇਹ ਉਹਨੇ ਵੀ ਅੱਜ ਮਾਫੀ ਮੰਗਾਤੀ, ਉਹ ਤਾਂ ਮੇਰੀ ਨਿੱਜੀ ਰਾਏ ਆ, ਜਿਵੇਂ ਸਾਰੇ ਬੰਦੇ ਕਰਨਗੇ, ਜਿਵੇਂ ਇਹਨਾਂ ਦੀ ਰਾਏ ਹੋਊਗੀ। ਕਿਉਂਕਿ ਜਦੋਂ ਲੜਾਈ ਹੁੰਦੀ ਹੈ ਨਾ ਕਾਨੂੰਨੀ ਲੜਨੀ, ਅਸੀਂ ਚਾਲੀ ਸਾਲ ਤੋਂ ਇਹ ਕੰਮ ਕਰਦੇ ਹਾਂ, ਲੜਾਈਆਂ ਲੜੇ ਹਾਂ, ਕੁੱਟ ਖਾਧੀ, ਫਿਰ ਬੰਦਾ ਇਕੱਲਾ ਰਹਿ ਜਾਂਦਾ ਮਗਰੋਂ, ਮਗਰੋਂ ਬੰਦਾ ਇਕੱਲਾ ਹੀ ਰਹਿ ਜਾਂਦਾ ਹੁੰਦਾ।
ਉਹ ਗੋਰਾ ਇਹ ਗੱਲ ਕਹਿ ਰਿਹਾ, ਕਹਿੰਦਾ ਵੀ ਮੇਰੇ ਤੇ ਇਹ ਤਸ਼ੱਦਦ ਇਸ ਇਸ ਕਰਕੇ ਹੋਇਆ ਕਿ ਮੈਂ ਮਜ਼ਦੂਰ ਆਗੂ ਹਾਂ, ਮੈਂ ਦਬੇ ਕੁਚਲੇ ਲੋਕਾਂ ਦੀ ਆਵਾਜ਼ ਚੁੱਕਦਾ।
ਲੋ ਆਵਾ ਫੇਰ ਵੀ
ਕਿ ਕੋਈ ਵੀ ਕੋਈ ਵੀ ਫਿਰ ਇਹਦਾ ਮਤਲਬ ਇਹ ਜਿਹੜਾ ਆਵਾਜ਼ ਚੱਕਣ ਵਾਲਾ, ਕੀ ਇਹ ਅੱਜ ਦੀਆਂ ਜਿਹੜੀਆਂ ਸਰਕਾਰਾਂ ਜਿਹੜੇ ਆਵਾਜ਼ ਚੱਕਣ ਵਾਲੇ ਲੋਕ ਆ ਉਹਨਾਂ ਦੀ ਆਵਾਜ਼ ਇਸ ਤਰ੍ਹਾਂ ਬੰਦ ਕਰਨ?
ਨਹੀਂ ਕਰਨਗੇ, ਬੰਦ ਕਰਨ ਤਾਂ ਹੀ ਅਸੀਂ ਰੌਲਾ ਪਾਇਆ, ਤਾਂ ਹੀ ਅਸੀਂ ਮਾਫੀ ਮੰਗਾਉਣੇ ਆ। ਜੇ ਮੰਗਣ, ਕੀ ਪਤਾ ਮੰਗਣ ਹੀ ਨਾ, ਉਹ ਆਖਣ ਮਾਫੀ ਕਦੇ ਪੁਲਿਸ ਨੇ ਮਾਫੀ ਮੰਗੀ ਆ, ਉਹ ਆਖਣਗੇ। ਅਸੀਂ ਫਿਰ ਹਾਈ ਕੋਰਟ ਜਾਵਾਂਗੇ, ਹਾਈ ਕੋਰਟ ਜਾ ਕੇ ਉਹਨਾਂ ਦਾ ਕੇਸ ਕਰਾਂਗੇ, ਕੇਸ ਲੰਮਾ ਹੋ ਜਾਂਦਾ, ਚੱਲਦਾ ਲੰਮਾ। ਉਹ ਇਸ ਕਰਕੇ ਉਹ ਸਾਰੀਆਂ ਗੱਲਾਂ ਧਿਆਨ 'ਚ ਰੱਖਾਂਗੇ। ਕਿਉਂ? ਕਿਉਂਕਿ ਗੋਰਾ ਇੱਕ ਮਜ਼ਦੂਰ ਬੰਦਾ ਔਰ ਚੰਡੀਗੜ੍ਹ ਜਾਣਾ ਮੇਰੇ ਵਰਗੇ ਗਰੀਬ ਦੇ ਵੱਸ ਵੀ ਨਹੀਂ।
ਜੀ ਜੀ।
ਇਹ ਗੱਲਾਂ ਵੀ ਸਾਰੀਆਂ ਹੁਣ ਧਿਆਨ 'ਚ ਰੱਖਣਾ ਚਾਹੀਦੀਆਂ। ਇਹ ਲੜਾਈ ਲੜਦੇ, ਲੜਾਈ ਵੱਡੀ ਆ, ਪਰ ਅਸੀਂ ਇੱਕ ਜਮਾਤ ਆ, ਪਾਰਟੀ ਆ, ਫਿਰ ਜੇ ਲੜਾਂਗੇ ਫਿਰ ਅਸੀਂ ਉਹਨੂੰ ਫੰਡ ਮੁਹੱਈਆ ਕਰਾਵਾਂਗੇ, ਫਿਰ ਉਹਨੂੰ ਕਾਰ ਦਾ ਪ੍ਰਬੰਧ ਕਰਕੇ ਦੇਵਾਂਗੇ ਗੋਰੇ ਨੂੰ ਵੀ ਅਸੀਂ ਲੜਾਈ ਲੜਨੀ ਆ। ਸਰ ਇਹ ਇਹ ਮੁੱਦਾ ਇਹ ਨਹੀਂ ਜੇ ਨਾ ਨਿਬੜਿਆ, ਇਹ ਮੁੱਦਾ ਪੰਜਾਬ ਦਾ ਮੁੱਦਾ ਹੀ ਬਣ ਸਕਦਾ, ਬਹੁਤ ਵੱਡਾ ਮੁੱਦਾ ਹੀ ਬਣ ਸਕਦਾ ਇਹ, ਔਰ ਇਹਦੇ ਨਾਲ ਪੰਜਾਬ ਦੇ ਲੋਕ ਵੀ ਇਕੱਠੇ ਹੋ ਸਕਦੇ ਆ, ਜਿਵੇਂ ਬਰਗਾੜੀ ਹੋਏ ਸੀ। ਇਹ ਪਤਾ ਨਹੀਂ ਗੱਲ ਕਿੱਧਰ ਨੂੰ ਜਾਂਦੀ ਹੁੰਦੀ ਆ। ਇਹਨਾਂ ਨੂੰ ਭੁਲੇਖਾ ਵੀ ਗੋਰਾ ਅੰਦਰ ਸੀ ਸਟਾਫ ਲਿਜਾ ਕੇ ਕੁੱਟਤਾ ਤੇ ਕੁੱਟ ਕੇ ਤੇ ਗੋਰੇ ਨੂੰ ਛੱਡਤਾ, ਉਹਨਾਂ ਨੂੰ ਭੁਲੇਖਾ ਸੀ। ਇਹ ਗੱਲ ਪਤਾ ਨਹੀਂ ਕਿਹੜੇ ਪਾਸੇ ਤੁਰ ਜੇ, ਇਹ ਗੱਲ ਵੱਡੇ ਪੱਧਰ ਤੇ ਉੱਠ ਜੇ, ਸਾਰਾ ਪੰਜਾਬ ਹੀ ਉੱਠ ਕੇ ਖੜ੍ਹ ਜੇ ਵੀ ਗੰਦਾ ਮੂੰਹ ਟੱਟ ਲੈਟਰੀਨ ਵਾਲਾ ਪਾਣੀ ਮੂੰਹ 'ਚ ਪਾਤਾ, ਮੂੰਹ 'ਚ ਪਾਤਾ। ਇਹ ਗੱਲ ਇਹਦੇ ਨਾਲ ਸਰਕਾਰਾਂ ਵੀ ਉੱਠ ਜਾਂਦੀਆਂ ਹੁੰਦੀਆਂ। ਇਹ ਵਿਦਰੋਹ ਉੱਠਦਾ ਹੁੰਦਾ ਕਈ ਵਾਰੀ, ਗੱਲ ਛੋਟੀ ਤੋਂ ਤੇ ਵੱਡੀ ਬਣ ਜਾਂਦੀ ਆ। ਇਹ ਹੁਣ ਕਿਹੜੇ ਪਾਸੇ ਨੂੰ ਜਾਂਦੀ ਆ?
ਇਹ ਤਾਂ ਹੁਣ ਗੌਰਮੈਂਟ ਦੇ ਵੱਸ ਆ ਨਾ ਇਹਨੂੰ ਰੋਕਣਾ ਕਿ ਇਹਨੂੰ ਗਾਹਾਂ ਭਜਾਉਣਾ। ਅਸੀਂ ਤਾਂ ਗਾਹਾਂ ਭਜਾਵਾਂਗੇ। ਸਾਡਾ ਬੰਦਾ, ਸਾਡੇ ਬੰਦੇ ਦੇ ਕੁੱਟ ਪਈ ਆ ਮਜ਼ਦੂਰ ਦੇ। ਮੈਂ ਤਾਂ ਮਜ਼ਦੂਰਾਂ ਦੇ ਪੈਰ ਝਾੜਦਾ, ਕਿਉਂਕਿ ਮਜ਼ਦੂਰ ਹੀ ਦੇਸ਼ ਨੂੰ ਮਜ਼ਬੂਤ ਕਰਨ ਵਾਲੇ ਆਥਰ ਮਜ਼ਦੂਰ ਆ। ਜੇ ਉਹ ਨਾ ਹੋਣ ਤਾਂ ਸਾਰਾ ਕੰਮ ਹੀ ਖੜ ਜੇ। ਅਸੀਂ ਉਹਨੂੰ ਕੁੱਟਣ ਲੱਗ ਗਏ। ਉਹਦਾ ਸਾਡਾ ਰਾਈਟ ਸੀ ਗੋਰੇ ਦਾ ਕਿ ਧਰਨਾ ਦੇਵੇ, ਮੁਜ਼ਾਹਰਾ ਕਰੇ। ਨਰੇਗਾ ਵਾਲੇ ਕੀ ਆ? ਨਰੇਗਾ ਗਰਮੀ 'ਚ ਬੁੜੀਆਂ ਕੰਮ ਕਰਦੀਆਂ ਉੱਥੇ ਸੱਠ ਸੱਠ ਸਾਲ ਦੀਆਂ, ਇਹਨੂੰ ਸ਼ਰਮ ਨਹੀਂ ਆਉਂਦੀ? ਉਹਦੇ ਆਗੂ ਨੂੰ ਕੁੱਟਦੇ ਆ ਇਹ। ਇਸ
ਇਹ ਸਰਕਾਰ ਤਾਂ ਕਹਿੰਦੀ ਸਾਡੇ ਅ, ਅ, ਸਮੇਂ ਦੇ ਵਿੱਚ, ਸਾਡੀ ਸਰਕਾਰ ਦੇ ਵਿੱਚ ਧਰਨੇ ਨਹੀਂ ਲੱਗਣਗੇ, ਕਿਸੇ ਨਾਲ ਧੱਕਾ ਨਹੀਂ ਹੋਊਗਾ। ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਉਹ ਤਾਂ ਹਰ ਰੋਜ਼ ਹੋ ਰਹੇ ਆ, ਕਿਉਂਕਿ ਅਨਾੜੀ ਬੰਦੇ ਆ ਗਏ। ਕਹਿੰਦੇ ਸੀ
ਜ਼ਿਆਦਾਤਰ ਇੱਕ ਸਰ ਦੇਖਿਆ ਜਾਵੇ ਜੈਤੋ ਜੈਤ ਪੈਂਦਾ, ਜੋ ਵੀ ਰੌਲਾ ਪੈਂਦਾ ਜੈਤੋ ਹੀ ਪੈਂਦਾ, ਹੋਰ ਹਲਕੇ ਹੀ ਬਹੁਤ ਹੈਗੇ ਆ।
ਹਾਂ ਇਹ ਜੇ ਤੋਂ ਫਿਰ ਹਾਂ ਸਾਡੇ ਨਿਹਾਲ ਸਿੰਘ ਵਾਲੇ ਪੈਂਦਾ ਹੀ ਨਹੀਂ। ਨਿਹਾਲ ਸਿੰਘ ਵਾਲੇ ਮਨਜੀਤ ਦੂਜੀ ਵਾਰ ਐਮ ਐਲ ਏ, ਉਹਨਾਂ ਪਹਿਲੇ ਰੌਲਾ ਨਹੀਂ ਪੈਂਦਾ, ਉਹ ਨਰਮ ਬੰਦਾ। ਜਿੱਥੇ ਐਮ ਐਲ ਏ ਅਨਾੜੀ ਆ, ਉਹਨੂੰ ਲੱਗਦਾ ਕੁੱਟ ਕੇ ਸਾਰਾ ਕੁਝ ਹੱਲ ਹੋ ਸਕਦਾ, ਉੱਥੇ ਇਹ ਕੁਛ ਹੋਊਗਾ ਹੀ। ਤੇ ਉਹ ਐਮ ਐਲ ਏ ਦੀ ਜ਼ਮਾਨਤ ਜ਼ਬਤ ਹੋਣੀ ਹੋਣੀ ਆ। ਐਤਕੀ ਵੀ ਸਰਬਜੀਤ ਚੋਣ ਲੜਿਆ ਸੀ, ਪਤਾ ਲੱਗੇ ਕਿੰਨੀਆਂ ਵੋਟਾਂ ਜਿੱਤਿਆ ਇਹ, ਜਿੱਤਿਆ ਕਿ ਹਰੇ ਸਰਬਜੀਤ ਜਿੱਤਿਆ। ਇਸ ਕਰਕੇ ਇਹਨਾਂ ਨੂੰ ਕੰਧ ਤੇ ਪੜ੍ਹਿਆ ਲਿਖਿਆ ਪੜ੍ਹ ਲੈਣਾ ਚਾਹੀਦਾ। ਹਜੇ ਵੀ ਮੌਕਾ, ਕੁਛ ਨਹੀਂ ਵਿਗੜਿਆ, ਆਪਦੀ ਨਿਮਰਤਾ ਚ ਆ ਜਾਣ। ਐਮ ਐਲ ਏ ਦਾ ਹਲਕਾ ਸੜਕਾਂ ਬਣਾਉਣਾ, ਐਮ ਐਲ ਏ ਦਾ ਹਲਕਾ ਸਕੂਲ ਬਣਾਉਣਾ, ਹਸਪਤਾਲ ਬਣਾਉਣਾ, ਲੋਕਾਂ ਦੇ ਰਾਜ਼ੀਨਾਮੇ ਕਰਾਉਣੇ, ਪੰਚਾਇਤਾਂ ਸਰਬਸੰਮਤੀ ਨਾਲ ਚੁਣਨੀਆਂ, ਲੋਕਾਂ ਨੂੰ ਫੰਡ ਦੇਣੇ। ਇਹ ਕੰਮ ਨਹੀਂ ਕਿ ਲੋਕਾਂ ਦੇ ਮਜ਼ਦੂਰਾਂ ਦੇ ਅੱਗੋਂ ਤਸ਼ੱਦਦ ਕਰਾਓ। ਇਹ ਉਹਦੀ ਬਹੁਤ ਗਲਤ ਗੱਲ ਆ ਤੇ ਅਫਸਰਾਂ ਦੀ ਉਦੋਂ ਹੀ ਮਾੜੀ ਆ ਕਿ ਉਹਦੇ ਮਗਰ ਲੱਗ ਕੇ ਤਸ਼ੱਦਦ ਕਰਨਾ, ਉਦੋਂ ਹੀ ਮਾੜੀ ਗੱਲ ਆ ਕਿਸੇ ਦੇ ਮਗਰ ਲੱਗ ਕੇ ਕਰਨਾ। ਇਹ ਦੋਨਾਂ ਤੇ ਅਸੀਂ ਆਪਦਾ ਅਗਲੇ ਪ੍ਰੋਗਰਾਮ 'ਚ ਐਕਸ਼ਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।